ਦੱਸ ਦਿਓ ਜੀ।
ਹਾਂਜੀ ਭਾਜੀ, ਮੈਂ ਕੈਨੇਡਾ ਤੋਂ ਆਇਆ ਸੀਗਾ।
ਕੀ ਨਾਮ ਕੀ ਤੁਹਾਡਾ?
ਨਰਿੰਦਰ ਸਿੰਘ।
ਅੱਛਾ ਜੀ।
ਹਾਂਜੀ, ਤੇ ਅਸੀਂ ਸਾਡਾ ਪਰਸ ਰਹਿ ਗਿਆ ਸੀਗਾ, ਵਿੱਚ ਡਾਲਰ ਸੀਗੇ 2000 ਤੇ ਵਿੱਚ ਮਤਲਬ ਕਿ 7500 ਰੁਪਈਆ ਇੰਡੀਅਨ ਸੀਗਾ।
ਅੱਛਾ ਜੀ।
ਆਪਣੇ ਭਾਜੀ ਨੂੰ ਵੀ ਬਹੁਤ ਮਿਹਰਬਾਨੀ ਇਹਨਾਂ ਦੀ।
ਕਿੱਥੇ ਜਾ ਰਹੇ ਸੀਗੇ ਤੁਸੀਂ?
ਹਾਂਜੀ।
ਪੰਜਾਬ ਰੋਡਵੇਜ਼ ਦੀ ਵਾਲਵੋ ਸੀ?
ਹਾਂਜੀ, ਪੰਜਾਬ ਰੋਡਵੇਜ਼।
ਓਕੇ।
ਜਲੰਧਰ ਪੰਜਾਬ ਰੋਡਵੇਜ਼।
ਸਰ, ਤੁਸੀਂ ਦੱਸ ਦਿਓ ਜੀ।
ਹੈਂ?
ਇਹ 4 ਦਿਨ ਪਹਿਲਾਂ ਦਿੱਲੀ ਏਅਰਪੋਰਟ ਤੋਂ ਜਲੰਧਰ ਨੂੰ ਵਾਪਸ ਆਏ ਤੇ ਇਹਨਾਂ ਦਾ ਪਰਸ ਰਹਿ ਗਿਆ ਸਾਡੀ ਬੱਸ ਦੇ ਵਿੱਚ, ਜਿਹਦੇ 'ਚ ਇਹ ਸਾਡਾ ਕੰਡਕਟਰ ਸੀਗਾ ਤੇ ਇਹਨੂੰ ਇਹ ਪਰਸ ਲੱਭ ਗਿਆ। ਇਹਨੇ ਮੈਨੂੰ ਦੱਸਿਆ। ਇੱਕ ਸਾਨੂੰ ਇਹਦੇ ਵਿੱਚ ਡਾਇਰੀ ਲੱਭੀ ਜਿਹਦੇ 'ਚ ਫੋਨ ਨੰਬਰ ਸੀ ਭਾਜੀ ਦਾ, ਨਰਿੰਦਰ ਦਾ।
ਹਾਂਜੀ।
ਤੇ ਇਹਨਾਂ ਦੇ ਦੱਸ ਮੁਤਾਬਕ ਜਿੰਨੇ ਪੈਸੇ ਸੀਗੇ ਔਰ ਜੋ ਇਹਨਾਂ ਨੇ ਸਾਨੂੰ ਦੱਸੀਆਂ ਨਿਸ਼ਾਨੀਆਂ, ਉਹ ਸਹੀ ਪਾਈਆਂ ਤੇ ਅੱਜ ਅਸੀਂ ਇਹਨਾਂ ਨੂੰ ਇਹਨਾਂ ਦੇ ਪੈਸੇ ਇਹਦੀ ਇਮਾਨਦਾਰੀ ਦੀ ਬਦੌਲਤ ਪੰਜਾਬ ਰੋਡਵੇਜ਼ ਜਲੰਧਰ 1 ਔਰ ਪੰਜਾਬ ਰੋਡਵੇਜ਼ ਸਮੁੱਚੀ ਪਨਬੱਸ ਦਾ ਨਾਮ ਉੱਚਾ ਕਰਦਾ ਹੋਇਆ ਸਾਡਾ ਇਹ ਵੀਰ ਸਾਡੇ ਭਰਾ ਨੂੰ ਸਾਰੇ ਪੈਸੇ ਵਾਪਸ ਕਰ ਰਿਹਾ। ਧੰਨਵਾਦ।
Okay, thank you.